ਵਾਲਿਆਂ ਨੂੰ ਫੋਨ ਲਾਇਆ, ਉਹ ਗਵਾਹ ਉਹ ਥੱਲੇ ਆਏ ਆ, ਸਾਰੀ ਟੀਮ ਉੱਥੇ ਜਿਹੜੀ ਬਲੱਡ ਬੈਂਕ ਦੇ ਵਿੱਚ ਡਾਕਟਰ ਹੈਗਾ ਦੋ ਤਿੰਨ, ਉਹ ਆਏ ਆ ਥੱਲੇ।
ਰਾਜੂ ਜੂਸ ਵਾਲੇ ਜੀ।
ਕੀ ਘਟਨਾ ਹੋਈ ਜੀ?
ਇਹ ਪਹਿਲੇ ਆਏ ਤਿੰਨ ਮੁੰਡੇ ਮੋਟਰਸਾਈਕਲ ਤੇ, ਕਹਿੰਦੇ ਜੂਸ ਬਣਾ ਦਿਓ, ਤੇ ਮੈਂ ਬੰਦ ਕਰਨ ਲੱਗੇ ਤੇ ਮੈਂ ਕਿਹਾ ਚਲੋ ਬਣਾ ਦਿੰਦੇ ਜੀ, ਤੁਸੀਂ ਆਏ ਚਲੋ। ਤੇ ਆਰਾਮ ਨਾਲ ਜੂਸ ਪੀ ਕੇ ਫਿਰ ਕਹਿੰਦੇ ਪੈਸੇ ਅਸੀਂ ਆਨਲਾਈਨ ਕਰਾ ਦਿੰਦੇ ਕਿਸੇ ਕੋਲ, ਤੇ ਨੰਬਰ ਦੇ ਦਿਓ। ਤੇ ਮੈਂ ਨੰਬਰ ਦੇ ਕੇ ਤੇ ਉਹ ਕਹਿੰਦੇ ਹਾਂ ਜੀ, ਉਹ ਕਹਿੰਦੇ ਡੇਢ ਸੌ ਰੁਪਇਆ ਕਰ ਦਿਓ। ਤੇ ਉਹਦੇ ਬਾਅਦ ਮੈਂ ਸਮਾਨ ਰੱਖਣ ਲੱਗੇ ਘੁੰਮ ਕੇ, ਉਦੋਂ ਉਹਨਾਂ ਨੇ ਪਿੱਛੇ ਧੱਕਾ ਮਾਰਿਆ ਮੇਰਾ ਫੜ ਕੇ ਗਰੋਬਾਨ ਤੇ ਪਿਸਤੌਲ ਕੱਢ ਲਈ। ਪਿਸਤੌਲ ਕੱਢ ਕੇ ਤੇ ਮੈਨੂੰ ਕਹਿੰਦੇ ਮਾਰ ਦੂੰਗਾ, ਪੈਸੇ ਕੱਢ ਲਿਓ। ਤੇ ਮੈਂ ਤਾਂ ਚੀਕ ਕੇ ਬਾਹਰ ਨਿਕਲਣ ਲੱਗਿਆ, ਉਹ ਪਿੱਛੇ ਜੇਬ ਤੇ ਪਏ ਸੀ ਪੈਸੇ, ਤਾਂ ਉਹਨਾਂ ਨੂੰ ਕੱਢ ਕੇ ਤਿੰਨ ਹਜ਼ਾਰ ਕੇ ਲਗਭਗ ਸੀਗੇ ਜੀ। ਤੇ ਸ਼ਰਟ ਆ ਦੇਖੋ ਜੀ।
ਬਾਈ ਜੀ, ਅੱਜ ਥਾਂਦੇ ਰੋਡ ਤੋਂ ਜਿਹੜਾ ਰਾਜੂ ਜੂਸ ਬਾਰ ਤੋਂ ਲੁੱਟ ਖੋਹ ਹੋਈ ਹੈ, ਜੋ ਪਿਸਟਲ ਵਿਖਾ ਕੇ ਤੇ ਗਰੀਬ ਬੰਦੇ ਲੁੱਟ ਖੋਹ ਕਰਕੇ ਚਲੇ ਗਏ ਆ। ਇਹ ਥਾਂਦੇ ਰੋਡ ਤੇ ਕੋਈ ਪੀਸੀਆਰ ਨਹੀਂ ਹੁੰਦੀ ਤੇ ਜਮਲ ਇੱਥੇ ਰੋਡ ਤੇ ਘਰ ਵੀ ਆ, ਮੇਨ ਰੋਡ ਤੇ ਘਰ ਵੀ ਆ, ਜੱਜ ਅਸਲਾ ਲਈ ਫਿਰਦੇ ਆ ਤੇ ਪ੍ਰਸ਼ਾਸਨ ਮੈਂ ਕਹਿੰਦਾ ਵੀ ਜਮਾਂ ਨਾਕਾਮ ਆ। ਤੇ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੇ ਬਿਆਨਬਾਜ਼ੀ ਕੀਤੀ ਸੀਗੀ ਵੀ ਮੇਰੇ ਹੁੰਦੇ ਇੱਥੇ ਕੋਈ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਕੰਮ ਨਹੀਂ ਹੋਊਗਾ, ਲੁੱਟ ਖੋਹ ਨਹੀਂ ਹੋਊਗੀ, ਪਰ ਅੱਜ ਵਾਰਦਾਤ ਸ਼ਰੇਆਮ ਹੋ ਚੁੱਕੀ ਹੈ। ਜਿਹੜੀ ਪੀਸੀਆਰ ਹੁੰਦੀ ਆ, ਉਹ ਵੀ ਇੱਕ ਮੋਟਰਸਾਈਕਲ ਹੀ ਆਉਂਦਾ, ਉਸ ਤੋਂ ਬਾਅਦ ਇੱਥੇ ਕੋਈ ਪੀਸੀਆਰ ਨਹੀਂ ਹੁੰਦੀ। ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇੱਥੇ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।
ਮੇਰਾ ਨਾਮ ਰਮਨ ਹੈ ਜੀ, ਥਾਂਦੇ ਵਾਲਾ ਰੋਡ ਤੇ ਮੈਂ ਰਹਿੰਦਾ। ਇਹ ਵੀਰ ਜੀ ਤੋਂ ਸੌ ਕੁ ਮੀਟਰ ਦੇ ਅੱਗੇ ਮੇਰੀ ਕੁਲਫੀਆਂ ਦੀ ਰੇਹੜੀ ਲੱਗਦੀ ਹੈ ਇਸ ਵੇਲੇ, ਠੀਕ ਹੈ ਜੀ। ਵਧੀਆ ਰੋਡ ਚੱਲ ਰਿਹਾ, ਕੋਈ ਦਿੱਕਤ ਨਹੀਂ ਗੀ। ਮੈਂ ਦੇਖਿਆ, ਮੈਂ ਤਾਂ ਫੋਨ ਚਲਾ ਰਿਹਾ ਸੀ ਰੇਹੜੀ ਦੇ ਉੱਤੇ, ਮੋਟਰਸਾਈਕਲ ਦੇ ਉੱਤੇ ਤਿੰਨ ਮੁੰਡੇ ਬੈਠੇ ਸੀਗੇ, ਮੂੰਹ ਬੰਨੇ ਹੋਏ ਸੀਗੇ। ਤੇ ਮੈਂ ਦੇਖਿਆ ਵੀ ਇਹ ਬੰਦੇ ਖੋਹਾ ਖਵਾਈ ਵਾਲੇ ਲੱਗਦੇ ਆ। ਮੈਂ ਆਪਦਾ ਫੋਨ ਜੇਬ 'ਚ ਪਾ ਲਿਆ, ਠੀਕ ਹੈ ਜੀ। ਇਹਨਾਂ ਨੇ ਦੋ ਤਿੰਨ ਗੇੜੇ ਕੱਢੇ, ਇੱਕ ਮੋਟਰਸਾਈਕਲ ਇਹਨਾਂ ਨਾਲ ਹੋਰ ਸੀਗਾ। ਇਹਨਾਂ ਨੇ ਉਦੋਂ ਬਾਅਦ ਮੈਨੂੰ ਥੋੜੀ ਦੇਰ ਬਾਅਦ ਪਤਾ ਲੱਗਿਆ ਵੀ ਇੱਥੇ ਰੌਲਾ ਪੈ ਗਿਆ, ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ।
ਉਹਨਾਂ ਹੱਥ ਕੀ ਹੈ, ਕੀ ਸੀ ਉਹ ਹਥਿਆਰ?
ਉਹਨਾਂ ਨੇ ਇਹਨਾਂ ਨੂੰ ਆ ਕੇ ਪਿਸਟਲ ਦਿਖਾਇਆ ਜੀ। ਉੱਥੇ ਦਾ ਕੁਛ ਨਹੀਂ ਇਹਨਾਂ ਕੋਲੇ ਲੱਗਦਾ ਸੀਗਾ, ਇੱਥੇ ਇਹਨਾਂ ਨੂੰ ਪਿਸਟਲ ਦਿਖਾ ਕੇ ਪੈਸੇ ਲੈ ਕੇ ਗਏ ਆ।